ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਬੇਟੇ ਦੇ ਇਲਾਜ ਦੇ ਲਈ ਜਿਸ ਹਸਪਤਾਲ ਦੇ ਗੇਟ ਅੱਗੇ ਭੀਖ ਮੰਗ ਰਿਹਾ ਸੀ, ਉੱਥੋਂ ਦੀ ਡਾਕਟਰ ਨਿਕਲੀ ਤਲਾਕਸ਼ੁਦਾ ਪਤਨੀ। ਫਿਰ ਜੋ ਹੋਇਆ ਉਹ ਇਨਸਾਨੀਅਤ ਨੂੰ ਹਿਲਾ ਦੇਣ ਵਾਲਾ ਸੀ। ਪੂਰੀ ਕਹਾਣੀ ਨੂੰ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਪਰ ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਇਹ ਸੱਚੀ ਕਹਾਣੀ ਉੱਤਰਾਖੰਡ ਦੇ ਰਿਸ਼ੀਕੇਸ਼ ਦੀ ਹੈ, ਜਿੱਥੇ ਸ਼ਹਿਰ ਦੇ ਸਭ ਤੋਂ ਵੱਡੇ ਪ੍ਰਾਈਵੇਟ ਹਸਪਤਾਲ ਦੇ ਗੇਟ ਅੱਗੇ ਸਵੇਰੇ-ਸਵੇਰੇ ਅਜੀਬ ਜਿਹਾ ਮੰਜ਼ਰ ਦਿਖਾਈ ਦਿੱਤਾ ਤੇ ਗੇਟ ਤੇ ਲੰਬੀਆਂ ਲਾਈਨਾਂ ਲੱਗੀਆਂ ਸੀ। ਕੋਈ ਮਰੀਜ਼ ਵੀਲਚੇਅਰ ਤੇ ਅੰਦਰ ਜਾ ਰਿਹਾ ਸੀ, ਕੋਈ ਐਂਬੂਲੈਂਸ ਹਸਪਤਾਲ ਦੇ ਕੈਂਪ ਵਿੱਚ ਆ ਕੇ ਰੁਕੀ। ਲੋਕ ਫਾਈਲਾਂ, ਦਵਾਈਆਂ ਤੇ ਰਿਪੋਰਟ ਲੈ ਕੇ ਇੱਧਰ-ਉੱਧਰ ਭੱਜ ਰਹੇ ਸੀ। ਹਰ ਚਿਹਰੇ ਤੇ ਚਿੰਤਾ ਸਾਫ਼ ਝਲਕ ਰਹੀ ਸੀ। ਇਸੇ ਭੀੜ ਦੇ ਵਿੱਚ ਗੇਟ ਦੇ ਇੱਕ ਕਿਨਾਰੇ ਫਟੀ ਹੋਈ ਚਾਦਰ ਤੇ ਬੈਠਾ ਸੀ ਅਰਜੁਨ। ਉਸ ਦੇ ਸਾਹਮਣੇ ਰੱਖਿਆ ਸੀ ਇੱਕ ਪੁਰਾਣਾ ਕਟੋਰਾ, ਜਿਸ ਵਿੱਚ ਕੁਝ ਕੁ ਸਿੱਕਿਆਂ ਦੀ ਖਣਕ ਸੀ ਤੇ ਕੋਲ ਹੀ ਪਿਆ ਸੀ ਉਸ ਦਾ ਬੇਟਾ ਰਵੀ, ਜਿਸ ਦੇ ਸਾਹ ਤੇਜ਼-ਤੇਜ਼ ਚੱਲ ਰਹੇ ਸੀ ਤੇ ਚਿਹਰਾ ਪੀਲਾ ਪੈ ਚੁੱਕਿਆ ਸੀ। ਵਾਰ-ਵਾਰ ਖੰਘਦੇ ਹੋਏ ਬੱਚੇ ਵਰਗਾ ਮਾਸੂਮ ਚਿਹਰਾ ਹੋਰ ਵੀ ਲਾਚਾਰ ਲੱਗ ਰਿਹਾ ਸੀ। ਅਰਜੁਨ ਦੀਆਂ ਅੱਖਾਂ ਵਿੱਚੋਂ ਹੰਝੂ ਰੁਕ ਹੀ ਨਹੀਂ ਰਹੇ ਸੀ। ਹਰ ਆਉਂਦੇ-ਜਾਂਦੇ ਇਨਸਾਨ ਨੂੰ ਉਹ ਹੱਥ ਜੋੜ ਕੇ ਕਹਿੰਦਾ, "ਮੇਰੇ ਬੱਚੇ ਦਾ ਇਲਾਜ ਕਰਵਾ ਦਿਓ, ਪਰਮਾਤਮਾ ਤੁਹਾਡਾ ਭਲਾ ਕਰੇਗਾ।" ਕੁਝ ਕੁ ਲੋਕ ਦਇਆ ਨਾਲ ਦੇਖ ਕੇ ਅੱਗੇ ਵਧ ਜਾਂਦੇ, ਕੋਈ ਆਪਣੀ ਜੇਬ ਵਿੱਚੋਂ ਪੰਜ-ਦਸ ਰੁਪਏ ਕੱਢ ਕੇ ਕਟੋਰੇ ਵਿੱਚ ਪਾ ਦਿੰਦਾ ਤੇ ਕੋਈ ਘੂਰ ਕੇ ਕਹਿੰਦਾ, "ਭਾਈ ਸਾਹਬ, ਇੱਥੇ ਭੀਖ ਕਿਉਂ ਮੰਗ ਰਿਹੈਂ? ਕੋਈ ਕੰਮ-ਧੰਦਾ ਕਿਉਂ ਨਹੀਂ ਕਰ ਲੈਂਦੇ?" ਪਰ ਅਰਜੁਨ ਦੀ ਮਜਬੂਰੀ ਉਹਨਾਂ ਤਾਅਨਿਆਂ ਤੋਂ ਕਿਤੇ ਵੱਡੀ ਸੀ। ਉਸ ਦਾ ਬੱਚਾ ਮੌਤ ਨਾਲ ਜੂਝ ਰਿਹਾ ਸੀ ਤੇ ਉਸ ਦੇ ਕੋਲ ਇਲਾਜ ਲਈ ਪੈਸੇ ਨਹੀਂ ਸੀ। ਤਾਂ ਇੰਨੇ ਨੂੰ ਹਸਪਤਾਲ ਵਿੱਚ ਇੱਕ ਵੱਡੀ ਤੇ ਮਹਿੰਗੀ ਕਾਰ ਆ ਕੇ ਰੁਕੀ। ਗੱਡੀ 'ਚੋਂ ਉਤਰੀ ਇੱਕ ਮਹਿਲਾ ਡਾਕਟਰ, ਸਫ਼ੇਦ ਕੋਟ ਤੇ ਚਿਹਰੇ ਤੇ ਆਤਮ-ਵਿਸ਼ਵਾਸ। ਹੁਣ ਉਸ ਦੀ ਚਾਲ ਇੰਨੀ ਤੇਜ਼ ਤੇ ਸਖ਼ਤ ਸੀ ਕਿ ਦੇਖਣ ਵਾਲਾ ਪਹਿਲੀ ਨਜ਼ਰ ਵਿੱਚ ਹੀ ਸਮਝ ਸਕਦਾ ਸੀ ਕਿ ਇਹ ਕੋਈ ਸਧਾਰਨ ਡਾਕਟਰ ਨਹੀਂ, ਬਲਕਿ ਇਸ ਹਸਪਤਾਲ ਦੀ ਸੀਨੀਅਰ ਡਾਕਟਰ ਹੈ। ਉਹ ਗੇਟ ਦੇ ਵੱਲ ਵਧ ਰਹੀ ਸੀ ਤਾਂ ਇੰਨੇ ਨੂੰ ਉਸ ਦੀ ਨਜ਼ਰ ਫਟੀ ਹੋਈ ਚਾਦਰ ਤੇ ਪਏ ਬੱਚੇ ਤੇ ਉਸ ਦੇ ਕੋਲ ਬੈਠੇ ਅਰਜੁਨ ਤੇ ਪਈ। ਇੱਕ ਪਲ ਲਈ ਉਸ ਨੇ ਆਪਣੀ ਚਾਲ ਧੀਮੀ ਕੀਤੀ ਤੇ ਧਿਆਨ ਨਾਲ ਦੇਖਿਆ। ਬੱਚੇ ਦਾ ਚਿਹਰਾ ਪੀਲਾ, ਸਾਹ ਲੜਖੜਾਉਂਦੇ ਹੋਏ ਤੇ ਉਸ ਦੇ ਕੋਲ ਬੈਠਾ ਆਦਮੀ, ਬਿਖਰੇ ਵਾਲ, ਹੰਝੂਆਂ ਨਾਲ ਭਰੀਆਂ ਅੱਖਾਂ, ਟੁੱਟਿਆ ਹੋਇਆ ਹੌਸਲਾ। ਡਾਕਟਰ ਦਾ ਚਿਹਰਾ ਅਚਾਨਕ ਬਦਲ ਗਿਆ। ਉਸ ਦੀਆਂ ਅੱਖਾਂ ਠਿਠਕ ਗਈਆਂ, ਬੁੱਲ੍ਹ ਕੰਬਣ ਲੱਗੇ। ਉਹ ਚਿਹਰਾ ਅਜਨਬੀ ਨਹੀਂ ਸੀ। ਇਹ ਉਹੀ ਇਨਸਾਨ ਸੀ ਜਿਸ ਦੇ ਨਾਲ ਉਸ ਨੇ ਕਦੇ ਜ਼ਿੰਦਗੀ ਦੇ ਕੁਝ ਪਲ ਬਿਤਾਏ ਸੀ। "ਅਰਜੁਨ।" ਉਸਦੇ ਮੂੰਹ ਵਿੱਚੋਂ ਨਾਮ ਜਿਵੇਂ ਖੁਦ ਦੀ ਖੁਦ ਨਿਕਲਿਆ। ਅਰਜੁਨ ਨੇ ਸਿਰ ਉੱਪਰ ਕੀਤਾ। ਉਸਦੇ ਚਿਹਰੇ 'ਤੇ ਥਕਾਨ ਸੀ, ਅੱਖਾਂ ਵਿੱਚ ਗਹਿਰੀ ਉਦਾਸੀ ਤੇ ਬੁੱਲ੍ਹ ਕੰਬ ਰਹੇ ਸੀ। ਉਸਨੇ ਸਾਹਮਣੇ ਖੜ੍ਹੀ ਡਾਕਟਰ ਨੂੰ ਦੇਖਿਆ ਤਾਂ ਦਿਲ ਜ਼ੋਰ ਨਾਲ ਧੜਕ ਉੱਠਿਆ। ਸਾਹਮਣੇ ਖੜ੍ਹੀ ਸੀ ਪੂਜਾ, ਉਸਦੀ ਤਲਾਕਸ਼ੁਦਾ ਪਤਨੀ। ਪੂਜਾ ਦਾ ਚਿਹਰਾ ਇੱਕਦਮ ਸਖ਼ਤ ਹੋ ਗਿਆ ਸੀ, ਪਰ ਅੱਖਾਂ ਵਿੱਚ ਤੂਫ਼ਾਨ ਸਾਫ਼ ਦਿਖਾਈ ਦੇ ਰਿਹਾ ਸੀ। ਅਰਜੁਨ ਨਾਲ ਨਜ਼ਰਾਂ ਮਿਲਦੇ ਹੀ ਅਤੀਤ ਦੀਆਂ ਢੇਰ ਸਾਰੀਆਂ ਗੱਲਾਂ ਇੱਕ ਪਲ ਭਰ ਵਿੱਚ ਵਾਪਸ ਆ ਗਈਆਂ। ਪਰ ਅਗਲੇ ਹੀ ਪਲ ਡਾਕਟਰ ਦੀ ਤਰ੍ਹਾਂ ਖੁਦ ਨੂੰ ਸੰਭਾਲਿਆ ਤੇ ਸਿੱਧਾ ਬੱਚੇ ਦੇ ਵੱਲ ਝੁਕੀ। "ਇਹ ਬੱਚਾ?" ਉਸਨੇ ਹੜਬੜਾ ਕੇ ਪੁੱਛਿਆ। ਅਰਜੁਨ ਦਾ ਗਲਾ ਭਰ ਆਇਆ। "ਇਹ ਮੇਰਾ ਬੇਟਾ ਹੈ, ਦੂਸਰੇ ਵਿਆਹ ਤੋਂ। ਪਰ ਹੁਣ ਇਸਦੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਡਾਕਟਰ ਸਾਹਿਬਾ, ਪਲੀਜ਼ ਇਸਨੂੰ ਬਚਾ ਲਓ। ਇਹ ਮੇਰਾ ਸਭ ਕੁਝ ਹੈ।" ਪੂਜਾ ਦਾ ਦਿਲ ਧੜਕ ਉੱਠਿਆ। ਸਾਹਮਣੇ ਉਹੀ ਆਦਮੀ ਸੀ ਜਿਸਨੂੰ ਉਸਨੇ ਕਦੇ ਆਪਣਾ ਸਭ ਕੁਝ ਮੰਨਿਆ ਸੀ, ਤੇ ਅੱਜ ਉਹੀ ਆਦਮੀ ਆਪਣੇ ਬੱਚੇ ਦੇ ਲਈ ਜ਼ਮੀਨ 'ਤੇ ਬੈਠਾ ਭੀਖ ਮੰਗ ਰਿਹਾ ਹੈ। ਉਸਦੇ ਮਨ ਵਿੱਚ ਗੁੱਸਾ ਵੀ ਸੀ, ਤਕਰਾਰਾਂ ਦੀ ਪੁਰਾਣੀ ਯਾਦ ਵੀ ਸੀ, ਪਰ ਉਹਨਾਂ ਸਭ ਤੋਂ ਉੱਪਰ ਇੱਕ ਮਾਸੂਮ ਦੀ ਜ਼ਿੰਦਗੀ ਸੀ। ਪੂਜਾ ਨੇ ਤੁਰੰਤ ਨਰਸ ਨੂੰ ਆਵਾਜ਼ ਦਿੱਤੀ, "ਐਮਰਜੈਂਸੀ ਸਟ੍ਰੈਚਰ ਲਿਆਓ, ਜਲਦੀ।" ਤੇ ਕੁਝ ਹੀ ਸਮੇਂ ਵਿੱਚ ਨਰਸ ਤੇ ਵਾਰਡ ਬੁਆਏ ਉੱਥੇ ਪਹੁੰਚੇ। ਬੱਚੇ ਨੂੰ ਸਟ੍ਰੈਚਰ 'ਤੇ ਲਿਟਾਇਆ ਗਿਆ ਤੇ ਤੇਜ਼ੀ ਨਾਲ ਅੰਦਰ ਲੈ ਕੇ ਜਾਇਆ ਗਿਆ। ਅਰਜੁਨ ਉਹਨਾਂ ਦੇ ਪਿੱਛੇ-ਪਿੱਛੇ ਭੱਜਿਆ, ਪਰ ਰਿਸੈਪਸ਼ਨ 'ਤੇ ਖੜ੍ਹੇ ਇੱਕ ਕਲਰਕ ਨੇ ਹੱਥ ਰੋਕ ਦਿੱਤਾ। "ਪਹਿਲਾਂ ਐਡਵਾਂਸ ਜਮ੍ਹਾਂ ਕਰਨਾ ਹੋਵੇਗਾ, ਨਹੀਂ ਤਾਂ ਕੇਸ ਅੱਗੇ ਨਹੀਂ ਵਧੇਗਾ।" ਅਰਜੁਨ ਦੀਆਂ ਅੱਖਾਂ ਵਿੱਚ ਫਿਰ ਹੰਝੂ ਆ ਗਏ। ਉਹ ਕੰਬਦੀ ਹੋਈ ਆਵਾਜ਼ ਵਿੱਚ ਬੋਲਿਆ। "ਭਾਈ ਸਾਹਬ, ਮੇਰੇ ਕੋਲ ਕੁਝ ਨਹੀਂ ਹੈ। ਜੋ ਸੀ, ਉਹ ਦਵਾਈ ਵਿੱਚ ਚਲਾ ਗਿਆ। ਪਲੀਜ਼ ਮੇਰੇ ਬੱਚੇ ਦੀ ਜਾਨ ਬਚਾ ਲਓ, ਉਹਨੂੰ ਮਰਨ ਨਾ ਦਿਓ।" ਪੂਜਾ ਇਹ ਸਭ ਕੁਝ ਸੁਣ ਰਹੀ ਸੀ। ਉਸਨੇ ਸਖ਼ਤ ਲਹਿਜੇ ਵਿੱਚ ਕਲਰਕ ਨੂੰ ਦੇਖਿਆ ਤੇ ਕਿਹਾ, "ਇਹ ਮੇਰਾ ਕੇਸ ਹੈ। ਪੇਮੈਂਟ ਦੀ ਚਿੰਤਾ ਬਾਅਦ ਵਿੱਚ ਕਰਨਾ, ਪਹਿਲਾਂ ਬੱਚੇ ਦਾ ਇਲਾਜ ਸ਼ੁਰੂ ਹੋਣ ਦਿਓ।" ਉਸਦੀ ਆਵਾਜ਼ ਵਿੱਚ ਇੰਨਾ ਗੁੱਸਾ ਤੇ ਵਿਸ਼ਵਾਸ ਸੀ ਕਿ ਕਲਰਕ ਚੁੱਪਚਾਪ ਰਸਤਾ ਛੱਡ ਕੇ ਪਾਸੇ ਹੋ ਗਿਆ। ਪੂਜਾ ਨੇ ਖੁਦ ਅੱਗੇ ਹੋ ਕੇ ਬੱਚੇ ਦੀ ਜਾਂਚ ਸ਼ੁਰੂ ਕੀਤੀ। ਆਕਸੀਜਨ ਲੈਵਲ ਖ਼ਤਰਨਾਕ ਰੂਪ ਨਾਲ ਨੀਚੇ ਗਿਰਿਆ ਹੋਇਆ ਸੀ। ਛਾਤੀ ਵਿੱਚ ਇਨਫੈਕਸ਼ਨ ਦੀ ਸੰਭਾਵਨਾ ਸਾਫ਼ ਝਲਕ ਰਹੀ ਸੀ। ਉਹਨਾਂ ਨੇ ਆਪਣੀ ਟੀਮ ਨੂੰ ਆਦੇਸ਼ ਦਿੱਤਾ, "ਆਕਸੀਜਨ ਲਗਾਓ ਤੇ ਤੁਰੰਤ ਖੂਨ ਦੀ ਜਾਂਚ ਕਰੋ ਤੇ ਐਕਸ-ਰੇ ਵੀ ਤੁਰੰਤ ਕਰੋ। ਤੇ ਹਾਂ, ਆਈ ਸੀ ਯੂ ਵਿੱਚ ਸ਼ਿਫਟ ਕਰਨ ਦੀ ਤਿਆਰੀ ਕਰੋ।" ਅਰਜੁਨ ਦੂਰ ਖੜ੍ਹਾ ਇਹ ਸਭ ਕੁਝ ਦੇਖ ਰਿਹਾ ਸੀ। ਉਸਦੇ ਚਿਹਰੇ 'ਤੇ ਰਾਹਤ ਵੀ ਸੀ ਤੇ ਸ਼ਰਮ ਵੀ। ਰਾਹਤ ਇਸ ਲਈ ਉਸਦਾ ਬੇਟਾ ਹੁਣ ਸੁਰੱਖਿਅਤ ਹੱਥਾਂ ਵਿੱਚ ਹੈ, ਤੇ ਸ਼ਰਮ ਇਸ ਲਈ ਕਿ ਜਿਸ ਔਰਤ ਨੂੰ ਉਸਨੇ ਕਦੇ ਛੱਡ ਦਿੱਤਾ ਸੀ, ਉਹੀ ਅੱਜ ਉਸਦੇ ਬੇਟੇ ਦੀ ਜਾਨ ਬਚਾਉਣ ਦੇ ਲਈ ਜੱਦੋ-ਜਹਿਦ ਕਰ ਰਹੀ ਸੀ। ਰਵੀ ਨੂੰ ਆਈ ਸੀ ਯੂ ਵਿੱਚ ਲਿਜਾਇਆ ਗਿਆ ਤੇ ਉਸ ਕਮਰੇ ਵਿੱਚ ਮਸ਼ੀਨਾਂ ਦੀ ਆਵਾਜ਼ ਹੀ ਗੂੰਜ ਰਹੀ ਸੀ। ਪੂਜਾ ਨੇ ਮਾਸਕ ਲਾਹਿਆ ਤੇ ਖ਼ੁਦ ਬੱਚੇ ਦੇ ਕੋਲ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਵਿੱਚ ਹੁਣ ਸਿਰਫ਼ ਇੱਕ ਹੀ ਖ਼ਵਾਹਿਸ਼ ਸੀ, ਕਿਸੇ ਵੀ ਤਰ੍ਹਾਂ ਇਸ ਮਾਸੂਮ ਦੇ ਸਾਹ ਰੁਕਣੇ ਨਹੀਂ ਚਾਹੀਦੇ। ਕਰੀਬ ਇੱਕ ਘੰਟੇ ਤੱਕ ਜਾਂਚ ਤੇ ਇਲਾਜ ਚੱਲਦਾ ਰਿਹਾ ਤੇ ਬਾਹਰ ਅਰਜੁਨ ਵਾਰ-ਵਾਰ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਰਿਹਾ, ਕਦੇ ਹੱਥ ਜੋੜਦਾ ਤੇ ਕਦੇ ਰੋ ਕੇ ਜ਼ਮੀਨ 'ਤੇ ਸਿਰ ਰੱਖ ਲੈਂਦਾ। ਉਸ ਦੇ ਦਿਲ ਵਿੱਚ ਬੱਸ ਇੱਕ ਹੀ ਸਵਾਲ ਗੂੰਜ ਰਿਹਾ ਸੀ, ਕੀ ਮੇਰਾ ਬੇਟਾ ਬਚ ਜਾਵੇਗਾ? ਘੰਟੇ ਬਾਅਦ ਪੂਜਾ ਬਾਹਰ ਆਈ। ਉਸ ਦੇ ਚਿਹਰੇ 'ਤੇ ਥਕਾਨ ਸੀ, ਪਰ ਹਲਕੀ ਜਿਹੀ ਮੁਸਕਾਨ ਵੀ। ਅਰਜੁਨ ਭੱਜ ਕੇ ਉਸ ਦੇ ਕੋਲ ਆਇਆ, "ਕਿੱਦਾਂ ਹੈ ਮੇਰਾ ਬੇਟਾ?" ਪੂਜਾ ਨੇ ਗਹਿਰਾ ਸਾਹ ਲੈਂਦੇ ਹੋਏ ਕਿਹਾ, "ਹੁਣ ਖ਼ਤਰੇ ਤੋਂ ਬਾਹਰ ਹੈ, ਪਰ ਅਗਲੇ ਚੌਵੀ ਘੰਟੇ ਬਹੁਤ ਨਾਜ਼ੁਕ ਹੈ। ਸਾਨੂੰ ਲਗਾਤਾਰ ਨਿਗਰਾਨੀ ਰੱਖਣੀ ਪਵੇਗੀ।" ਅਰਜੁਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਜ਼ਮੀਨ 'ਤੇ ਬੈਠ ਕੇ ਪੂਜਾ ਦੇ ਪੈਰ ਛੂਹਣ ਦੀ ਕੋਸ਼ਿਸ਼ ਕੀਤੀ, ਪਰ ਪੂਜਾ ਨੇ ਤੁਰੰਤ ਉਸ ਨੂੰ ਰੋਕ ਦਿੱਤਾ, "ਇਹ ਸਭ ਨਾ ਕਰੋ, ਅਰਜੁਨ। ਮੈਂ ਇਹ ਸਭ ਕੁਝ ਕਿਸੇ ਰਿਸ਼ਤੇ ਦੀ ਵਜ੍ਹਾ ਨਾਲ ਨਹੀਂ ਕਰ ਰਹੀ, ਬਲਕਿ ਇਸ ਲਈ ਕਿਉਂਕਿ ਮੈਂ ਇੱਕ ਡਾਕਟਰ ਹਾਂ ਤੇ ਇਨਸਾਨ ਵੀ।" ਇਹ ਸੁਣ ਅਰਜੁਨ ਦਾ ਗਲਾ ਭਰ ਗਿਆ। ਉਸਨੇ ਕੰਬਦੇ ਹੋਏ ਸ਼ਬਦਾਂ ਵਿੱਚ ਕਿਹਾ, "ਫਿਰ ਵੀ ਅੱਜ ਤੂੰ ਸਾਬਿਤ ਕਰ ਦਿੱਤਾ ਕਿ ਇਨਸਾਨੀਅਤ ਸਭ ਤੋਂ ਵੱਡਾ ਰਿਸ਼ਤਾ ਹੁੰਦੀ ਹੈ।" ਆਸੇ-ਪਾਸੇ ਖੜ੍ਹੇ ਲੋਕ ਵੀਡੀਓ ਬਣਾਉਣ ਦੀ ਬਜਾਏ ਅਰਜੁਨ ਨੂੰ ਹੈਰਾਨੀ ਨਾਲ ਦੇਖ ਰਹੇ ਸੀ, ਪਰ ਅਰਜੁਨ ਦੇ ਲਈ ਮਾਇਨੇ ਸਿਰਫ਼ ਇੰਨਾ ਹੀ ਸੀ ਕਿ ਉਸ ਦਾ ਬੇਟਾ ਜ਼ਿੰਦਾ ਹੈ। ਰਵੀ ਦੀ ਧੜਕਣ ਥੋੜ੍ਹੀ ਸਥਿਰ ਹੋਈ ਤਾਂ ਪੂਜਾ ਨੇ ਮੋਨੀਟਰ 'ਤੇ ਨਜ਼ਰ ਮਾਰ ਕੇ ਚੈਨ ਦਾ ਸਾਹ ਲਿਆ ਤੇ ਨਰਸ ਨੂੰ ਆਦੇਸ਼ ਦਿੱਤਾ ਕਿ ਹਰ ਪੰਜ ਮਿੰਟ ਬਾਅਦ ਬੱਚੇ ਦੀ ਜਾਂਚ ਕਰਦੀ ਰਹੇ ਤੇ ਬਾਹਰ ਆ ਕੇ ਉਹਨੇ ਅਰਜੁਨ ਦੇ ਵੱਲ ਦੇਖਿਆ। ਦੀਵਾਰ ਨਾਲ ਲੱਗੇ ਖੜ੍ਹੇ ਅਰਜੁਨ ਦੀਆਂ ਅੱਖਾਂ ਵਿੱਚ ਹੰਝੂ ਸੀ, ਚਿਹਰਾ ਸ਼ਰਮ ਨਾਲ ਝੁਕਿਆ ਹੋਇਆ। ਉਸ ਵਿੱਚ ਹੁਣ ਸਿਰਫ਼ ਇੱਕ ਟੁੱਟਿਆ ਹੋਇਆ ਬਾਪ ਦਿਖਾਈ ਦੇ ਰਿਹਾ ਸੀ। ਪੂਜਾ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਅਰਜੁਨ, ਮੇਰੇ ਕੈਬਿਨ ਵਿੱਚ ਚੱਲੋ, ਮੈਂ ਕੋਈ ਗੱਲ ਕਰਨੀ ਹੈ।" ਸਾਲਾਂ ਬਾਅਦ ਪੂਜਾ ਦੇ ਨਾਲ ਇਕੱਲੇ ਬੈਠਣ ਦਾ ਮੌਕਾ ਪਾ ਕੇ ਅਰਜੁਨ ਚੌਂਕ ਗਿਆ। ਗਲਾ ਸੁੱਕਿਆ ਸੀ, ਕਦਮ ਭਾਰੀ ਸੀ, ਪਰ ਉਹ ਚੁੱਪਚਾਪ ਉਸ ਦੇ ਪਿੱਛੇ ਚੱਲ ਪਿਆ। ਕੈਬਨ ਦਾ ਦਰਵਾਜ਼ਾ ਬੰਦ ਹੁੰਦੇ ਹੀ ਗਹਿਰੀ ਖ਼ਾਮੋਸ਼ੀ ਛਾ ਗਈ। ਬਾਹਰ ਸ਼ੋਰ ਸੀ ਤੇ ਅੰਦਰ ਦੋ ਦਿਲਾਂ ਦਾ ਅਤੀਤ ਘੁੰਮ ਰਿਹਾ ਸੀ। ਅਰਜੁਨ ਦੀਆਂ ਅੱਖਾਂ ਭਰ ਆਈਆਂ। ਕੰਬਦੀ ਹੋਈ ਆਵਾਜ਼ ਵਿੱਚ ਉਸਨੇ ਕਿਹਾ, "ਪੂਜਾ, ਮੈਂ ਤੇਰੀ ਮਾਫ਼ੀ ਦੇ ਲਾਇਕ ਵੀ ਨਹੀਂ ਹਾਂ, ਪਰ ਅੱਜ ਹੱਥ ਜੋੜ ਕੇ ਕਹਿੰਦਾ ਹਾਂ, ਮੈਨੂੰ ਮਾਫ਼ ਕਰ ਦੇ। ਮੈਂ ਤੈਨੂੰ ਜਿੰਨਾ ਦੁੱਖ ਦਿੱਤਾ, ਉਸ ਦੀ ਸਜ਼ਾ ਮੈਂ ਹਰ ਦਿਨ ਭੁਗਤ ਰਿਹਾਂ। ਤੇਰੇ ਸੁਪਨਿਆਂ ਨੂੰ ਬੋਝ ਸਮਝਿਆ, ਤੈਨੂੰ ਰੋਕਦਾ ਰਿਹਾ ਤੇ ਇਹੀ ਮੇਰੀ ਸਭ ਤੋਂ ਵੱਡੀ ਭੁੱਲ ਸੀ। ਤੈਨੂੰ ਗੁਆ ਕੇ ਖ਼ੁਦ ਨੂੰ ਵੀ ਗੁਆ ਬੈਠਾ।" ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਹੱਥ ਜੋੜਦੇ ਹੋਏ ਕਿਹਾ, "ਤੇਰੇ ਜਾਣ ਤੋਂ ਬਾਅਦ ਦੂਜਾ ਵਿਆਹ ਕਰਵਾਇਆ, ਸੋਚਿਆ ਜ਼ਖ਼ਮ ਭਰ ਜਾਣਗੇ। ਪਰ ਮੇਰੀ ਦੂਜੀ ਪਤਨੀ ਬੱਚੇ ਨੂੰ ਜਨਮ ਦੇ ਕੇ ਮੈਨੂੰ ਹਮੇਸ਼ਾ ਦੇ ਲਈ ਇਕੱਲਾ ਛੱਡ ਕੇ ਚਲੀ ਗਈ। ਬੱਸ ਹੁਣ ਇਹੀ ਬੱਚਾ ਮੇਰੀ ਆਖ਼ਰੀ ਉਮੀਦ ਹੈ, ਜੋ ਮੌਤ ਨਾਲ ਲੜਾਈ ਲੜ ਰਿਹਾ ਹੈ। ਪੂਜਾ, ਮੈਂ ਟੁੱਟ ਚੁੱਕਿਆ। ਇਹ ਸੁਣ ਪੂਜਾ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਤੇ ਆਵਾਜ਼ ਦ੍ਰਿੜ ਸੀ, "ਅਰਜੁਨ, ਮਾਫ਼ੀ ਨਾਲ ਅਤੀਤ ਨਹੀਂ ਬਦਲਦਾ। ਫ਼ਰਕ ਇੰਨਾ ਹੈ ਕਿ ਮੈਂ ਉਸ ਬੋਝ ਨੂੰ ਮਿਹਨਤ ਵਿੱਚ ਬਦਲਿਆ ਤੇ ਤੂੰ ਹਾਰ ਵਿੱਚ। ਤੈਨੂੰ ਯਾਦ ਹੈ ਸਾਡੇ ਵਿਆਹ ਦੇ ਸ਼ੁਰੂਆਤੀ ਦਿਨ? ਉਹ ਛੋਟਾ ਜਿਹਾ ਘਰ, ਜਿੱਥੇ ਦੀਵਾਰਾਂ ਟੁੱਟੀਆਂ ਹੋਈਆਂ ਸੀ, ਪਰ ਹਾਸੀ ਗੂੰਜਦੀ ਸੀ। ਤੁਸੀਂ ਘਰ ਆਉਂਦੇ, ਮੈਂ ਖਾਣਾ ਬਣਾਉਂਦੀ। ਸਾਡੇ ਕੋਲ ਕੁਝ ਨਹੀਂ ਸੀ, ਬੱਸ ਤੇਰੀ ਮੁਸਕਾਨ ਹੀ ਮੇਰੀ ਦੌਲਤ ਸੀ। ਤੁਸੀਂ ਕਹਿੰਦੇ ਸੀ ਕਿ ਇੱਕ ਦਿਨ ਤੈਨੂੰ ਵੱਡਾ ਡਾਕਟਰ ਬਣਾਵਾਂਗਾ।" ਅਰਜੁਨ ਰੋਂਦਾ ਹੋਇਆ ਬੋਲਿਆ, "ਹਾਂ, ਯਾਦ ਹੈ। ਤੇ ਯਾਦ ਹੈ ਉਹ ਰਾਤ ਜਦੋਂ ਮੈਂ ਗੁੱਸੇ ਵਿੱਚ ਕਿਹਾ ਸੀ, ਜੇਕਰ ਤੂੰ ਡਾਕਟਰ ਬਣਨਾ ਤਾਂ ਮੇਰੇ ਨਾਲ ਨਾ ਰਹਿ। ਤੇ ਉਹੀ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਅਪਰਾਧ ਸੀ।" ਪੂਜਾ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। "ਉਸ ਰਾਤ ਮੈਂ ਸੋਚਿਆ ਸੀ ਸ਼ਾਇਦ ਤੂੰ ਪਿੱਛੇ ਮੁੜ ਕੇ ਦੇਖੇਂਗਾ, ਪਰ ਅਦਾਲਤ ਦੀਆਂ ਪੌੜੀਆਂ 'ਚੋਂ ਉਤਰਦੇ ਵਕਤ ਤੁਸੀਂ ਮੇਰੇ ਵੱਲ ਇੱਕ ਵਾਰ ਵੀ ਨਾ ਦੇਖਿਆ ਤੇ ਮੈਂ ਇਕੱਲੀ ਰਹਿ ਗਈ।" ਅਰਜੁਨ ਫੁੱਟ-ਫੁੱਟ ਕੇ ਰੋਣ ਲੱਗਿਆ। "ਹਾਂ, ਤੇ ਉਸੇ ਗ਼ਲਤੀ ਦਾ ਬੋਝ ਅੱਜ ਤੱਕ ਢੋ ਰਿਹੈਂ। ਜੇਕਰ ਹੁਣ ਇਹ ਬੱਚਾ ਵੀ।" ਉਸ ਦੀਆਂ ਸਿਸਕੀਆਂ ਕਮਰੇ ਵਿੱਚ ਗੂੰਜ ਉੱਠੀਆਂ। ਪੂਜਾ ਨੇ ਟਿਸ਼ੂ ਅੱਗੇ ਕੀਤਾ ਤੇ ਬੋਲੀ, "ਅਰਜੁਨ, ਅਤੀਤ ਮਿਟਾਇਆ ਨਹੀਂ ਜਾ ਸਕਦਾ, ਪਰ ਇਹ ਬੱਚਾ ਹੁਣ ਤੇਰੀ ਪੂਰੀ ਦੁਨੀਆ ਹੈ। ਉਸਦੇ ਲਈ ਤੈਨੂੰ ਮਜ਼ਬੂਤ ਹੋਣਾ ਪਵੇਗਾ। ਇਹੀ ਤੇਰੀ ਅਸਲੀ ਪ੍ਰੀਖਿਆ ਹੈ ਤੇ ਮੈਂ ਉਸਨੂੰ ਬਚਾਉਣ ਦੀ ਹਰ ਕੋਸ਼ਿਸ਼ ਕਰਾਂਗੀ, ਡਾਕਟਰ ਹੋਣ ਦੇ ਨਾਤੇ ਵੀ ਤੇ ਇਨਸਾਨ ਹੋਣ ਦੇ ਨਾਤੇ ਵੀ।" ਕਮਰੇ ਵਿੱਚ ਖ਼ਾਮੋਸ਼ੀ ਛਾ ਗਈ। ਬਾਹਰ ਐਂਬੂਲੈਂਸ ਦਾ ਹਾਰਨ ਵੱਜਿਆ। ਤੇ ਅੰਦਰ ਦੋ ਟੁੱਟੇ ਹੋਏ ਦਿਲ ਤੇ ਇੱਕ ਮਾਸੂਮ ਦੀ ਜ਼ਿੰਦਗੀ। ਦੋਨੇ ਜਾਣਦੇ ਸੀ ਕਿ ਹੁਣ ਸਾਰੀ ਲੜਾਈ ਸਿਰਫ਼ ਉਸ ਬੱਚੇ ਦੇ ਸਾਹਾਂ ਦੇ ਲਈ ਹੈ। ਰਾਤ ਗਹਿਰੀ ਹੋ ਚੁੱਕੀ ਸੀ। ਹਸਪਤਾਲ ਦੀਆਂ ਗਲੀਆਂ ਵਿੱਚ ਸੰਨਾਟਾ ਸੀ। ਬੱਸ ਕਿਸੇ-ਕਿਸੇ ਕਮਰੇ ਵਿੱਚੋਂ ਮਸ਼ੀਨਾਂ ਦੀ ਬੀਪ ਤੇ ਵਾਰਡ ਬੁਆਏ ਦੇ ਕਦਮਾਂ ਦੀ ਆਹਟ ਸੁਣਾਈ ਦੇ ਰਹੀ ਸੀ। ਬਾਹਰ ਬੈਂਚ 'ਤੇ ਅਰਜੁਨ ਬੈਠਾ ਸੀ। ਚਿਹਰਾ ਥੱਕਿਆ ਹੋਇਆ, ਲਾਲ ਅੱਖਾਂ, ਤੇ ਮਨ ਹੀ ਮਨ ਕੁਝ ਬੋਲ ਰਿਹਾ ਸੀ, "ਹੇ ਪਰਮਾਤਮਾ, ਮੇਰਾ ਬੇਟਾ ਪੂਰੀ ਤਰ੍ਹਾਂ ਨਾਲ ਠੀਕ ਹੋ ਜਾਵੇ। ਮੇਰੇ ਬੇਟੇ ਨੂੰ ਬਚਾ ਲਵੋ। ਮੇਰੀ ਆਖ਼ਰੀ ਵੀ ਦੌਲਤ ਮੇਰੇ ਕੋਲੋਂ ਦੂਰ ਨਾ ਕਰਨਾ।" ਤਾਂ ਇੰਨੇ ਨੂੰ ਅਚਾਨਕ ਆਈ ਸੀ ਯੂ ਵਿੱਚੋਂ ਮਸ਼ੀਨ ਦੀ ਬੀਪ ਸੁਣਾਈ ਦਿੱਤੀ। ਨਰਸ ਘਬਰਾ ਕੇ ਬਾਹਰ ਆਈ, "ਡਾਕਟਰ ਮੈਮ, ਬੱਚੇ ਦੀ ਹਾਲਤ ਵਿਗੜ ਰਹੀ ਹੈ, ਅਰਜੁਨ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਸ ਦਾ ਦਿਲ ਧੜਕਣਾ ਭੁੱਲ ਗਿਆ। ਪੂਜਾ ਬਿਨਾਂ ਵਕਤ ਗਵਾਏ ਆਈ ਸੀ ਯੂ ਵਿੱਚ ਗਈ। ਉਸ ਦਾ ਚਿਹਰਾ ਗੰਭੀਰ ਸੀ, ਪਰ ਅੱਖਾਂ ਵਿੱਚ ਮਾਂ ਵਰਗੀ ਬੇਚੈਨੀ ਝਲਕ ਰਹੀ ਸੀ। ਤੇ ਅੰਦਰ ਬੱਚੇ ਦਾ ਆਕਸੀਜਨ ਲੈਵਲ ਤੇਜ਼ੀ ਨਾਲ ਨੀਚੇ ਡਿੱਗ ਰਿਹਾ ਸੀ। ਧੜਕਣ ਬਹੁਤ ਸਲੋਅ ਚੱਲ ਰਹੀ ਸੀ। ਪੂਜਾ ਨੇ ਮਾਸਕ ਲਾਇਆ, ਦਸਤਾਨੇ ਚੜ੍ਹਾਏ ਤੇ ਆਦੇਸ਼ ਦਿੱਤੇ, "ਜਲਦੀ ਆਕਸੀਜਨ ਸਿਲੰਡਰ ਬਦਲੋ, ਬਲੱਡ ਰਿਪੋਰਟ ਲਿਆਓ ਤੇ ਵੈਂਟੀਲੇਟਰ ਤਿਆਰ ਕਰੋ।" ਸਾਰੀ ਟੀਮ ਭੱਜ-ਦੌੜ ਵਿੱਚ ਲੱਗ ਗਈ। ਪੂਜਾ ਬੱਚੇ ਦਾ ਚੈੱਕਅਪ ਆਪ ਕਰਨ ਲੱਗੀ। ਉਸ ਦੀ ਧੜਕਣ ਦੇਖੀ। ਉਸ ਦਾ ਚੈੱਕਅਪ ਕਰਦੇ ਸਮੇਂ ਪੂਜਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਅਣਜਾਣੇ ਵਿੱਚ ਉਸ ਦੀਆਂ ਛੋਟੀਆਂ ਜਿਹੀਆਂ ਉਂਗਲਾਂ ਨੂੰ ਪਕੜ ਲਿਆ ਤੇ ਮਨ ਹੀ ਮਨ ਕਿਹਾ, "ਤੂੰ ਮਾਸੂਮ ਐਂ ਤੇ ਤੇਰੇ ਸਾਹਾਂ ਦੀ ਡੋਰ ਹੁਣ ਮੇਰੇ ਹੱਥਾਂ ਵਿੱਚ ਐ। ਮੈਂ ਤੈਨੂੰ ਕੁਝ ਨਹੀਂ ਹੋਣ ਦੇਵਾਂਗੀ।" ਤੇ ਬਾਹਰ ਅਰਜੁਨ ਦਰਵਾਜ਼ੇ 'ਤੇ ਖੜ੍ਹਾ ਕੰਬ ਰਿਹਾ ਸੀ। ਨਰਸ ਨੇ ਉਸ ਨੂੰ ਰੋਕਿਆ, ਪਰ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿੰਦੇ ਰਹੇ। ਉਹ ਮਨ ਹੀ ਮਨ ਬੋਲ ਰਿਹਾ ਸੀ, "ਪਰਮਾਤਮਾ, ਮੇਰਾ ਇੱਕ ਹੀ ਆਸਰਾ ਐ, ਇਹਨੂੰ ਮੇਰੇ ਕੋਲੋਂ ਦੂਰ ਨਾ ਕਰਨਾ।" ਅੰਦਰ ਤਿੰਨ ਘੰਟੇ ਤੱਕ ਸੰਘਰਸ਼ ਚੱਲਦਾ ਰਿਹਾ। ਕਦੇ ਧੜਕਣ ਇੰਨੀ ਸਲੋਅ ਹੋ ਜਾਂਦੀ ਕਿ ਰਵੀ ਦੇ ਸਾਹ ਅਟਕ ਜਾਂਦੇ ਤੇ ਕਦੇ ਆਕਸੀਜਨ ਲੈਵਲ ਅਚਾਨਕ ਡਿੱਗ ਜਾਂਦਾ। ਪਰ ਪੂਜਾ ਹਰ ਵਾਰ ਹਾਲਾਤ ਨੂੰ ਸੰਭਾਲ ਲੈਂਦੀ। ਪਸੀਨਾ ਉਸ ਦੇ ਮੱਥੇ ਤੋਂ ਵਹਿ ਰਿਹਾ ਸੀ ਤੇ ਥਕਾਨ ਅੱਖਾਂ ਵਿੱਚੋਂ ਝਲਕ ਰਹੀ ਸੀ, ਪਰ ਉਸ ਦੇ ਕਦਮ ਲੜਖੜਾਏ ਨਹੀਂ। ਆਖ਼ਿਰਕਾਰ ਸਵੇਰੇ ਚਾਰ ਵਜੇ ਮੋਨੀਟਰ 'ਤੇ ਸਥਿਰ ਲਕੀਰਾਂ ਹੋ ਗਈਆਂ। ਬੱਚੇ ਦੇ ਸਾਹ ਸਮਾਨਿਆ ਹੋਣ ਲੱਗੇ। ਪੂਜਾ ਨੇ ਗਹਿਰਾ ਸਾਹ ਲਿਆ ਤੇ ਹੌਲੀ ਜਿਹੀ ਕਿਹਾ, "ਸਟੇਬਲ ਹੈ, ਖ਼ਤਰਾ ਟਲ ਗਿਆ।" ਪੂਰੇ ਆਈ ਸੀ ਯੂ ਵਿੱਚ ਰਾਹਤ ਦੀ ਲਹਿਰ ਦੌੜ ਗਈ। ਬਾਹਰ ਬੈਠੇ ਅਰਜੁਨ ਨੇ ਦਰਵਾਜ਼ਾ ਖੋਲ੍ਹਦੇ ਹੀ ਡਾਕਟਰ ਪੂਜਾ ਦਾ ਚਿਹਰਾ ਦੇਖਿਆ। ਥਕਾਨ ਨਾਲ ਥੱਕਿਆ, ਪਰ ਸਕੂਨ ਦੇ ਭਾਵ ਦੇਖ ਕੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਕੰਬਦੀ ਹੋਈ ਆਵਾਜ਼ ਵਿੱਚ ਬੋਲਿਆ, "ਕਿੱਦਾਂ ਮੇਰਾ ਬੇਟਾ?" ਪੂਜਾ ਹਲਕੀ ਮੁਸਕਾਨ ਦੇ ਨਾਲ ਬੋਲੀ, "ਹੁਣ ਖ਼ਤਰੇ ਤੋਂ ਬਾਹਰ ਹੈ। ਅਗਲੇ ਚੌਵੀ ਘੰਟੇ ਨਿਗਰਾਨੀ ਕਰਨੀ ਪਵੇਗੀ, ਪਰ ਹੁਣ ਡਰਨ ਦੀ ਜ਼ਰੂਰਤ ਨਹੀਂ।" ਇਹ ਸੁਣਦੇ ਹੀ ਅਰਜੁਨ ਨੇ ਰਾਹਤ ਮਹਿਸੂਸ ਕੀਤੀ। ਉਹ ਉੱਥੇ ਹੀ ਜ਼ਮੀਨ 'ਤੇ ਬੈਠ ਗਿਆ ਤੇ ਹੱਥ ਜੋੜ ਕੇ ਬੋਲਿਆ, "ਧੰਨਵਾਦ ਪਰਮਾਤਮਾ। ਤੇ ਧੰਨਵਾਦ ਪੂਜਾ, ਤੂੰ ਮੇਰੇ ਬੇਟੇ ਨੂੰ ਨਵਾਂ ਜੀਵਨ ਦਿੱਤਾ। ਇਹ ਅਹਿਸਾਨ ਮੈਂ ਜ਼ਿੰਦਗੀ ਭਰ ਨਹੀਂ ਚੁਕਾ ਸਕਦਾ।" ਪੂਜਾ ਦੀਆਂ ਅੱਖਾਂ ਵੀ ਨਮ ਸੀ, ਪਰ ਆਵਾਜ਼ ਦ੍ਰਿੜ੍ਹ ਰਹੀ, "ਅਰਜੁਨ, ਇਸਨੂੰ ਅਹਿਸਾਨ ਨਾ ਕਹਿ। ਇਹ ਮੇਰਾ ਫ਼ਰਜ਼ ਹੈ, ਇੱਕ ਡਾਕਟਰ ਦਾ ਵੀ ਤੇ ਇੱਕ ਇਨਸਾਨ ਦਾ ਵੀ। ਪਰ ਯਾਦ ਰੱਖੋ, ਬੱਚਾ ਸਿਰਫ਼ ਦੁਆਵਾਂ ਨਾਲ ਨਹੀਂ ਜੀਵੇਗਾ। ਉਸ ਨੂੰ ਤੇਰੇ ਸਹਾਰੇ, ਪਿਆਰ ਤੇ ਤੇਰੀ ਜ਼ਿੰਮੇਵਾਰੀ ਦੀ ਜ਼ਰੂਰਤ ਵੀ ਹੈ।" ਅਰਜੁਨ ਨੇ ਹੰਝੂ ਪੂੰਝਦੇ ਹੋਏ ਸਿਰ ਝੁਕਾ ਲਿਆ।
ਹਾਂ ਪੂਜਾ, ਹੁਣ ਮੈਂ ਸਮਝ ਗਿਆ ਹਾਂ। ਇਹੀ ਮੇਰੀ ਆਖ਼ਰੀ ਦੌਲਤ ਹੈ। ਪੂਜਾ ਕੁਝ ਪਲ ਚੁੱਪ ਰਹੀ, ਫਿਰ ਬੋਲੀ, "ਅਰਜੁਨ, ਇਨਸਾਨ ਦੀ ਅਸਲੀ ਪ੍ਰੀਖਿਆ ਉਹੀ ਹੁੰਦੀ ਹੈ ਜਦੋਂ ਹਾਲਾਤ ਉਸ ਦੇ ਖ਼ਿਲਾਫ਼ ਹੋਣ। ਤੈਨੂੰ ਇਹ ਮੌਕਾ ਮਿਲਿਆ, ਇਸ ਨੂੰ ਗਵਾਉਣਾ ਨਾ।" ਬਾਹਰ ਅਸਮਾਨ ਵਿੱਚ ਸੂਰਜ ਦੀਆਂ ਕਿਰਨਾਂ ਫੈਲ ਚੁੱਕੀਆਂ ਸੀ। ਪੰਛੀਆਂ ਦੀ ਚਹਿਕ ਸੁਣਾਈ ਦੇ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪੂਰਾ ਅਸਮਾਨ ਮਾਸੂਮ ਦੀ ਜ਼ਿੰਦਗੀ ਦਾ ਜਸ਼ਨ ਮਨਾ ਰਿਹਾ ਹੋਵੇ। ਅਗਲੇ ਦੋ ਦਿਨ ਇਲਾਜ ਚੱਲਦਾ ਰਿਹਾ। ਹੌਲੀ-ਹੌਲੀ ਰਵੀ ਦੀਆਂ ਅੱਖਾਂ ਵਿੱਚ ਚਮਕ ਵਾਪਸ ਆਈ। ਚਿਹਰੇ 'ਤੇ ਮਾਸੂਮ ਮੁਸਕਾਨ ਖਿਲੀ। ਜਦੋਂ ਰਵੀ ਨੇ ਕਮਜ਼ੋਰ ਹੱਥਾਂ ਨਾਲ ਅਰਜੁਨ ਦੀਆਂ ਉਂਗਲੀਆਂ ਨੂੰ ਫੜਿਆ, ਤਾਂ ਅਰਜੁਨ ਦਾ ਦਿਲ ਭਰ ਆਇਆ। ਉਸ ਪਲ ਉਸਨੂੰ ਲੱਗਿਆ ਕਿ ਦੁਨੀਆ ਦੀ ਸਾਰੀ ਦੌਲਤ ਵੀ ਇਸ ਅਹਿਸਾਸ ਦੇ ਸਾਹਮਣੇ ਫਿੱਕੀ ਹੈ। ਛੁੱਟੀ ਦਾ ਦਿਨ ਤੈਅ ਹੋਇਆ ਤਾਂ ਪੂਜਾ ਨੇ ਅਰਜੁਨ ਨੂੰ ਆਪਣੇ ਕੈਬਿਨ ਵਿੱਚ ਬੁਲਾਇਆ। ਮਾਹੌਲ ਭਾਰੀ ਸੀ। ਦੋਨੇ ਆਹਮਣੇ-ਸਾਹਮਣੇ ਬੈਠੇ ਸੀ। ਅਰਜੁਨ ਨੇ ਭਰੇ ਹੋਏ ਗਲੇ ਨਾਲ ਕਿਹਾ, "ਪੂਜਾ, ਮੈਂ ਤੈਨੂੰ ਜਿੰਨਾ ਦੁੱਖ ਦਿੱਤਾ, ਓਨਾ ਕੋਈ ਵੀ ਪਤੀ ਆਪਣੀ ਪਤਨੀ ਨੂੰ ਨਹੀਂ ਦਿੰਦਾ। ਤੇਰੇ ਸੁਪਨਿਆਂ ਨੂੰ ਬੋਝ ਸਮਝਿਆ, ਤੈਨੂੰ ਰੋਕਿਆ-ਟੋਕਿਆ ਤੇ ਫਿਰ ਛੱਡ ਦਿੱਤਾ। ਅੱਜ ਜੇ ਤੂੰ ਚਾਹਵੇਂ ਤਾਂ ਮੈਨੂੰ ਅਪਰਾਧੀ ਕਹਿ ਸਕਦੀ ਐਂ। ਮੈਂ ਮੰਨਦਾ ਹਾਂ, ਮੇਰੀ ਗ਼ਲਤੀ ਨੇ ਸਭ ਕੁਝ ਬਰਬਾਦ ਕੀਤਾ।" ਉਸਨੇ ਹੌਲੀ ਆਵਾਜ਼ ਵਿੱਚ ਕਿਹਾ, "ਅੱਜ ਤੇਰੀ ਵਜ੍ਹਾ ਨਾਲ, ਪੂਜਾ, ਮੇਰਾ ਬੇਟਾ ਜਿਉਂਦਾ ਹੈ। ਜੇਕਰ ਤੂੰ ਨਾ ਹੁੰਦੀ ਤਾਂ ਮੈਂ ਉਸਨੂੰ ਗਵਾ ਦਿੰਦਾ। ਪੂਜਾ, ਤੇਰੇ ਸਾਹਮਣੇ ਮੈਂ ਹਮੇਸ਼ਾ ਸਿਰ ਝੁਕਾ ਕੇ ਖੜ੍ਹਾ ਰਹਾਂਗਾ। ਤੂੰ ਚਾਹੇ ਤਾਂ ਮੈਨੂੰ ਸਜ਼ਾ ਦੇ ਦੇ, ਪਰ ਮੈਨੂੰ ਮਾਫ਼ ਕਰ ਦੇ।" ਇਹ ਸੁਣ ਪੂਜਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰ ਉਸਦੀ ਆਵਾਜ਼ ਨਰਮੀ ਨਾਲ ਭਰੀ ਸੀ, "ਅਰਜੁਨ, ਸਭ ਤੋਂ ਵੱਡੀ ਗ਼ਲਤੀ ਉਹੀ ਹੁੰਦੀ ਹੈ ਜਦੋਂ ਇਨਸਾਨ ਵਕਤ ਰਹਿੰਦੇ ਰਿਸ਼ਤਿਆਂ ਦੀ ਕਦਰ ਨਹੀਂ ਕਰਦਾ। ਤੂੰ ਉਹੀ ਕੀਤਾ। ਹਾਂ, ਤੂੰ ਮੈਨੂੰ ਬਹੁਤ ਦਰਦ ਦਿੱਤਾ, ਪਰ ਹੁਣ ਤੈਨੂੰ ਪਛਤਾਉਂਦੇ ਹੋਏ ਦੇਖ ਕੇ ਲੱਗਦਾ ਕਿ ਸ਼ਾਇਦ ਜ਼ਿੰਦਗੀ ਨੇ ਤੈਨੂੰ ਸਿਖਾ ਦਿੱਤਾ ਕਿ ਪਿਆਰ ਤੇ ਸਨਮਾਨ ਹੀ ਸਭ ਤੋਂ ਵੱਡੀ ਪੂੰਜੀ ਹੈ।" ਅਰਜੁਨ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਜੇ ਤੂੰ ਚਾਹੇਂ ਤਾਂ ਅਸੀਂ ਫਿਰ ਤੋਂ।" ਪੂਜਾ ਨੇ ਵਿੱਚ ਹੀ ਉਸਦੀ ਗੱਲ ਰੋਕ ਦਿੱਤੀ, "ਨਹੀਂ ਅਰਜੁਨ, ਜੋ ਰਿਸ਼ਤਾ ਇੱਕ ਵਾਰ ਟੁੱਟ ਜਾਂਦਾ, ਉਸਨੂੰ ਜੋੜਨ ਦੀ ਕੋਸ਼ਿਸ਼ ਹੋਰ ਜ਼ਿਆਦਾ ਦਰਦ ਦਿੰਦੀ ਹੈ। ਮੈਂ ਹੁਣ ਆਪਣੀ ਦੁਨੀਆ ਵਿੱਚ ਖੁਸ਼ ਹਾਂ, ਆਪਣੇ ਮਰੀਜ਼ਾਂ ਤੇ ਆਪਣੇ ਫ਼ਰਜ਼ ਦੇ ਨਾਲ। ਤੈਨੂੰ ਪਤੀ ਦੇ ਰੂਪ ਵਿੱਚ ਨਹੀਂ ਅਪਣਾ ਸਕਦੀ, ਪਰ ਇਨਸਾਨੀਅਤ ਦਾ ਰਿਸ਼ਤਾ ਸਾਡੇ ਵਿੱਚ ਹਮੇਸ਼ਾ ਰਹੇਗਾ। ਮੈਂ ਤੇਰੇ ਬੇਟੇ ਨੂੰ ਬਚਾਇਆ, ਕਿਉਂਕਿ ਇਨਸਾਨੀਅਤ ਕਿਸੇ ਤਲਾਕ ਦੀ ਮੋਹਰ ਨਾਲ ਨਹੀਂ ਟੁੱਟਦੀ। ਅਰਜੁਨ ਦਾ ਸਿਰ ਹੋਰ ਝੁਕ ਗਿਆ। ਅੱਖਾਂ ਵਿੱਚ ਪਛਤਾਵਾ ਸੀ, ਪਰ ਦਿਲ ਵਿੱਚ ਪੂਜਾ ਦੇ ਲਈ ਸਨਮਾਨ ਤੇ ਇੱਜ਼ਤ ਦੋਵੇਂ ਸੀ। ਕੁਝ ਪਲਾਂ ਦੀ ਖਾਮੋਸ਼ੀ ਤੋਂ ਬਾਅਦ ਪੂਜਾ ਬੋਲੀ, "ਅਰਜੁਨ, ਹੁਣ ਤੈਨੂੰ ਆਪਣੇ ਬੇਟੇ ਦੇ ਲਈ ਜੀਣਾ ਪਵੇਗਾ। ਤੇ ਯਾਦ ਰੱਖਣਾ, ਉਹ ਤੇਰੇ ਅਤੀਤ ਦਾ ਬੋਝ ਨਹੀਂ, ਤੇਰੇ ਭਵਿੱਖ ਦੀ ਉਮੀਦ ਹੈ। ਉਸ ਨੂੰ ਸੰਭਾਲਣਾ ਹੀ ਤੇਰੀ ਸਭ ਤੋਂ ਵੱਡੀ ਪ੍ਰੀਖਿਆ ਹੈ।" ਅਰਜੁਨ ਨੇ ਸਿਰ ਉੱਪਰ ਕਰਕੇ ਕਿਹਾ, "ਪੂਜਾ, ਹਾਂ, ਹੁਣ ਇਹੀ ਮੇਰੀ ਦੁਨੀਆ ਹੈ। ਮੈਂ ਵਾਅਦਾ ਕਰਦਾ ਹਾਂ, ਉਸ ਨੂੰ ਕਦੇ ਵੀ ਇਕੱਲਾ ਨਹੀਂ ਛੱਡਾਂਗਾ।" ਪੂਜਾ ਦੀਆਂ ਅੱਖਾਂ ਵਿੱਚ ਹਲਕੀ ਮੁਸਕਾਨ ਆਈ, "ਇਹੀ ਸਹੀ ਫ਼ੈਸਲਾ ਹੈ। ਤੇ ਯਾਦ ਰੱਖੋ, ਇਨਸਾਨੀਅਤ ਦਾ ਰਿਸ਼ਤਾ ਸਭ ਤੋਂ ਵੱਡਾ ਹੁੰਦਾ ਹੈ।" ਕੁਝ ਸਮੇਂ ਬਾਅਦ ਅਰਜੁਨ ਆਪਣੇ ਬੇਟੇ ਨੂੰ ਲੈ ਕੇ ਹਸਪਤਾਲ ਤੋਂ ਬਾਹਰ ਨਿਕਲਿਆ। ਠੰਡੀ ਸਵੇਰ ਦੀ ਹਵਾ ਵਿੱਚ ਉਸ ਨੂੰ ਕਈ ਸਾਲ ਬਾਅਦ ਸਕੂਨ ਮਿਲਿਆ। ਬੇਟੇ ਦੇ ਛੋਟੇ-ਛੋਟੇ ਹੱਥਾਂ ਨੇ ਉਸ ਦੇ ਹੱਥ ਨੂੰ ਫੜਿਆ ਹੋਇਆ ਸੀ ਤੇ ਉਸ ਦੇ ਦਿਲ ਵਿੱਚ ਇੱਕ ਉਮੀਦ ਕਿ ਹੁਣ ਉਹੀ ਉਸ ਦਾ ਸਭ ਕੁਝ ਹੈ। ਖਿੜਕੀ ਵਿੱਚੋਂ ਇਹ ਦ੍ਰਿਸ਼ ਦੇਖਦੀ ਪੂਜਾ ਦੇ ਚਿਹਰੇ 'ਤੇ ਸ਼ਾਂਤੀ ਸੀ। ਅਤੀਤ ਦੀ ਕਸਕ ਹਜੇ ਵੀ ਸੀ, ਪਰ ਇੱਕ ਸਕੂਨ ਵੀ ਸੀ ਕਿ ਉਸ ਨੇ ਇਨਸਾਨੀਅਤ ਦਾ ਸਭ ਤੋਂ ਵੱਡਾ ਫਰਜ਼ ਨਿਭਾਇਆ ਹੈ। ਦੋਸਤੋ, ਹਾਲਾਤ ਬਦਲਦੇ ਐ, ਲੋਕ ਬਦਲ ਜਾਂਦੇ ਐ, ਪਰ ਇਨਸਾਨੀਅਤ ਦਾ ਰਿਸ਼ਤਾ ਸਭ ਤੋਂ ਉੱਪਰ ਹੁੰਦਾ ਹੈ। ਪਰ ਜੇ ਅਰਜੁਨ ਨੇ ਸਮਾਂ ਰਹਿੰਦੇ ਪੂਜਾ ਦੇ ਸੁਪਨਿਆਂ ਨੂੰ ਸਮਝਿਆ ਹੁੰਦਾ, ਤਾਂ ਕੀ ਜ਼ਿੰਦਗੀ ਇੰਨੀ ਕੜਵੀ ਹੁੰਦੀ? ਤੇ ਤੁਹਾਨੂੰ ਕੀ ਲੱਗਦਾ ਹੈ, ਪੂਜਾ ਦਾ ਫੈਸਲਾ ਸਹੀ ਸੀ ਜਾਂ ਗਲਤ? ਆਪਣੀ ਰਾਏ comment box ਵਿੱਚ ਜ਼ਰੂਰ ਰੱਖਣਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।